ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਲੈਜੈਂਡ ਚੈਨਲ ਤੇ ਸਵਾਗਤ ਹੈ ਤੇ ਆਪਣੇ ਭਰਾ ਮਿਲਿਆ, ਬਹੁਤ ਹੀ ਸਤਿਕਾਰ ਰਿਸਪੈਕਟਡ ਨੇਗੇ ਤੇ ਬਾਈ ਹੁਣ ਆਪਾਂ ਨੂੰ ਗਾਣਾ ਗਾ ਕੇ ਸੁਣਾਉਣਗੇ। ਬਾਈ ਪਹਿਲਾਂ ਦੋ ਸ਼ਬਦ ਕੀ ਕਹਿਣਾ ਚਾਹੋਗੇ ਸਾਰਿਆਂ ਨੂੰ?
ਗਾਓ ਵੀ ਅਰਪਣ ਜੀ। ਬਸ ਗਾਣਾ ਸੁਣਾਉਂਦੇ ਹਾਂ।
ਅੱਛਾ, ਗਾਣਾ ਸੁਣਾਉਂਦੇ ਨੇ, ਚਲੋ ਬਾਈ ਆਣ ਦੋ।
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਅਹ, ਜਿਹੜੇ ਮੇਰੇ ਗਾਣੇ ਆਏ ਜਰੂਰ ਸੁਣਿਓ। ਯਾਰ ਚੱਲੇ ਬਾਹਰ ਚ ਮੇਰਾ ਗਾਣਾ ਆਇਆ ਸੀ ਬੈਡ ਫੇਥ, ਜਿਨ੍ਹਾਂ ਦੀ ਹੀਰਾਂ ਬਾਹਰ ਗਿਆ ਰੋਂਦੇ ਗੱਭਰੂ ਕੁੰਡੇ ਲਾ ਕੇ।
ਹਾਏ ਹਾਏ ਹਾਏ,
ਤੇ ਆਫਟਰ that ਹੁਣ ਅਸੀਂ ਚਲੋ ਮਹਿਫਲ ਆਈ ਸੀ, ਬਾਈ ਹੁਣਾਂ ਨਾਲ ਮੁਲਾਕਾਤ ਹੋਈ, ਸੇ ਹੁਣ ਥੋੜਾ ਬਹੁਤਾ ਅਸੀਂ ਗਾਉਂਦੇ ਹਾਂ, ਸੋ ਇੰਜੋਏ ਕਰਿਓ ਜੇ ਵਧੀਆ ਲੱਗਿਆ। ਤੇ ਦੂਸਰੇ ਗਾਣੇ ਵੀ ਸੁਣਿਓ ਜਾ ਕੇ love pannu three two one Instagram ਤੇ। ਤੇ ਬਾਕੀ ਹੁਣ ਤੁਸੀਂ ਤੁਹਾਨੂੰ ਸੁਣਾ ਦਿੰਦੇ ਆ ਜੋ ਵੀ।
ਠੀਕ ਆ।
ਅਹ, ਹੁਣ ਅਰਪਣ ਜੀ ਸਾਡੇ ਬਹੁਤ ਮਹਾਨ ਉਸਤਾਦ ਲੋਕ ਹਾਰਮੋਨੀਅਮ ਤੇ, ਉਸਤਾਦ ਅਹ, ਸਾਹਿਲਪ੍ਰੀਤ ਸਿੰਘ ਜੀ ਅਹ, ਸੁਰ ਸਿੰਘ ਵਾਲੇ ਤੋਂ, ਇਹ ਤਬਲਾ ਤੇ ਨੇ, ਇਹ ਵੀ ਉਸਤਾਦ ਲੋਕ ਨੇ।
ਬਸ ਭਰਾਵਾ।
ਸੋ ਚਲੋ
ਬਾਬੇ ਤਾਰ ਜਾਣੀ ਹੈ।
ਚਲੋ ਜੀ,
ਸਾਨੂੰ ਨਾ ਬਾਈ ਲੈ ਜਾਏਗਾ।
ਤੇ ਹੁਣ ਇੱਕ ਥਾਂ ਤੇ ਹਮ, ਪੜ੍ਹੀ ਨਮਾਜ਼ ਤੇ ਨਿਆਜ਼ ਨ ਸੁਖਿਆ, ਤੇਰੀਆਂ ਕਿਸ ਕੰਮ ਪੜ੍ਹੀਆਂ ਨਮਾਜ਼ਾਂ। ਇਲਮ ਪੜ੍ਹਿਆ ਪਰ ਅਮਲ ਨਾ ਕੀਤਾ, ਤੇਰੀਆਂ ਕਿਸ ਕੰਮ ਦਿੱਤੀਆਂ ਨਿਆਜ਼ਾਂ। ਹੋ ਬੁੱਲੇ ਸ਼ਾਹ ਪਤਾ ਤਦ ਲੱਗਸੀ ਜਦੋਂ ਚਿੜੀ ਫਸੀ ਹੱਥ ਬਾਜਾਂ। ਮੱਲਾ ਅੱਲਾ। ਯਾਰ ਕਿਉਂ ਅਮਰਤ ਯਾਰ, ਠੀਕ ਆ ਕੋਈ ਨਾ, ਵਿੱਚੋਂ ਕੱਟ ਦੇ ਮਾੜਾ ਮੋਟਾ। ਹਮ,
ਨਹੀਂ, ਇਹ ਤਾਂ ਤੂੰ ਮੇਰੇ ਕੋਲ ਧਿਆਨ ਕਰ ਦਿੰਦਾ, ਮੈਂ ਤਾਂ ਮਾਰੂ।
ਤੂੰ ਐਂ ਤੇ ਕਰਨ ਦਿਆ। ਉੱਥੇ ਅਮਲਾਂ ਦੇ ਹੋਣੇ ਨੇ ਨਬੇੜੇ, ਉੱਥੇ ਅਮਲਾਂ ਦੇ ਹੋਣੇ ਨੇ ਨਬੇੜੇ, ਕਿਸੇ ਨਾ ਤੇਰੀ ਜਾਤ ਪੁੱਛਣੀ। ਉੱਥੇ ਅਮਲਾਂ ਦੇ ਹੋਣੇ ਨੇ ਨਬੇੜੇ, ਕਿਸੇ ਨਾ ਤੇਰੀ ਜਾਤ ਪੁੱਛਣੀ।
ਬਾਬਾ ਰੋਜ਼ ਜਾ ਯਾਰ, ਰੋਜ਼ ਜਾ।
ਵਿਲਕਦੇ ਉੱਠ ਉੱਠ ਰਾਤਾਂ ਨੂੰ, ਯਾਦਾਂ ਪਾਉਣ ਦੁਪਹਿਰੇ ਘੇਰਾ। ਅੱਜ ਕੱਲ ਸ਼ਿਫਟਾਂ ਲਾਉਂਦੀ ਏ ਸੀ ਜਿਹੜੀ ਕਰਦੀ ਫੋਨ ਬਥੇਰਾ। ਹੈ ਨਾਰ ਦੀ ਮੱਤ ਨੂੰ ਕੀ ਹੋਇਆ, ਕਿਹੜਾ ਪੜਿਆ ਕਾਇਦਾ ਜਾ ਕੇ, ਜਿਨ੍ਹਾਂ ਦੀਆਂ ਹੀਰਾਂ ਬਾਹਰ ਗਈਆਂ, ਰੋਂਦੇ ਗੱਭਰੂ ਕੁੰਡੇ ਲਾ ਕੇ। ਜਿਨ੍ਹਾਂ ਦੀਆਂ ਹੀਰਾਂ ਬਾਹਰ ਗਈਆਂ, ਰੋਂਦੇ ਗੱਭਰੂ ਕੁੰਡੇ ਲਾ ਕੇ। ਉਹ ਜੱਟੀ ਦੇ ਸ਼ੌਂਕ ਪੂਰਦੇ ਨੇ ਸੀ ਜਿਨੇ ਸਾਰੀ ਜਵਾਨੀ ਗਾਲੀ, ਕਸਮਾਂ ਪਾ ਗਈ ਪਿਆਰ ਦੀਆਂ ਸੀ ਜਿਹਨੂੰ ਬਾਹਰ ਜਾਣ ਦੀ ਕਾਹਲੀ। ਮੈਸੇਜ ਸੀਨ ਵੀ ਕਰਦੀ ਨਾ, ਨਾ ਡਰਦੀ ਰੱਬ ਤੋਂ ਸਹੁੰਆਂ ਖਾ ਕੇ। ਜਿਨ੍ਹਾਂ ਦੀਆਂ ਹੀਰਾਂ ਬਾਹਰ ਗਈਆਂ, ਰੋਂਦੇ ਗੱਭਰੂ ਕੁੰਡੇ ਲਾ ਕੇ। ਹਾਏ ਵਾਹ, ਯਾ, thank you brother.
ਧੰਨਵਾਦ ਬ੍ਰਦਰ। ਬਾਈ ਨੂੰ ਦਿਲੋਂ ਪਿਆਰ, ਸਪੋਰਟ, ਲਾਈਕ, ਕਮੈਂਟ ਕਰਕੇ ਜਰੂਰ ਦੱਸਿਓ ਬਾਬੇ ਗਾਣਾ ਕਿੱਦਾਂ ਦਾ ਲੱਗਿਆ, ਤੇ ਬਾਈਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਟਾਈਮ ਕੱਢਿਆ ਇੰਨਾ। Thank you brother.